ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਕੋਤੜੇ। ਪੁੱਤ ਆ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਕਿਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ ਆਂਦੇ ਕਿ ਨਹੀਂ ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ।
ਸਤਿ ਸ਼੍ਰੀ ਅਕਾਲ ਜੀ। ਪੂਰੇ ਸੰਸਾਰ 'ਚ ਵਸਦੇ ਹੋਏ ਮੇਰੇ ਸਾਰੇ ਹੀ ਵੀਰੋ, ਭੈਣੋ, ਮੈਂ ਅੱਜ ਇੱਕ ਸੋਸ਼ਲ ਮੀਡੀਆ ਤੇ ਲਾਲਜੀਤ ਭੁੱਲਰ ਜੀ ਦੀ ਇੱਕ ਵੀਡੀਓ ਸੁਣ ਰਿਹਾ ਸੀ,
ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਕਿਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ।
ਜੋ ਕਿ ਕੱਲ੍ਹ ਸ਼ਰੇਆਮ ਹਜ਼ਾਰਾਂ ਬੰਦਿਆਂ ਦੇ ਵਿਚਕਾਰ ਰਾਮਗੜ੍ਹੀਆ, ਸੁਨਿਆਰਾ ਅਤੇ ਓ ਬੀ ਸੀ ਸਮਾਜ ਦੇ ਬਾਰੇ ਬੜੇ ਹੀ ਮਾੜੇ ਲਫ਼ਜ਼ ਬੋਲੀ ਜਾ ਰਿਹਾ ਸੀ। ਸੁਣ ਕੇ ਬੜਾ ਅਫਸੋਸ ਹੋਇਆ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੀ ਕੈਬਨਿਟ ਦੇ ਵਿੱਚ ਇਹੋ ਜਿਹੇ ਬੰਦੇ ਰੱਖੇ ਨੇ ਜਿਨ੍ਹਾਂ ਦੇ ਅੰਦਰ ਇੰਨੀ ਨਫ਼ਰਤ ਭਰੀ ਹੋਈ ਹੈ ਔਰ ਇੰਨਾ ਹੰਕਾਰ ਉਸ ਬੰਦੇ ਨੂੰ ਹੈ ਕਿ ਮੈਂ ਜੱਟ ਹੋਣ ਦਾ, ਕਿ ਰਾਮਗੜ੍ਹੀਏ ਕੋਈ ਬੰਦੇ ਨਹੀਂ ਹੁੰਦੇ, ਸੁਨਿਆਰੇ ਕੋਈ ਬੰਦੇ ਨਹੀਂ ਹੁੰਦੇ, ਜਾਂ ਓ ਬੀ ਸੀ ਸਮਾਜ ਉਹ ਕੋਈ ਬੰਦੇ ਨਹੀਂ ਹੈ। ਐਡਾ ਹੰਕਾਰ ਉਸ ਬੰਦੇ ਦੇ ਅੰਦਰ ਔਰ ਕਿਸ ਤਰੀਕੇ ਦੇ ਨਾਲ ਸਾਡੇ ਲੋਕਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਪੰਜਾਬ 'ਚ ਵਸਦੇ ਹੋਏ ਸਾਰੇ ਹੀ ਓ ਬੀ ਸੀ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ, ਆਪ ਸਾਰੇ ਹੀ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਜਦੋਂ ਇਹ ਵੋਟਾਂ ਪੈਣਗੀਆਂ ਅੰਮ੍ਰਿਤਸਰ, ਕੱਲੇ ਕੱਲੇ ਦੇ ਘਰ ਜਾ ਕੇ, ਕੱਲੇ ਕੱਲੇ ਦੇ ਘਰ ਜਾ ਕੇ, ਚਾਹੇ ਉਹ ਰਾਮਗੜ੍ਹੀਆ ਹੋਵੇ ਜਾਂ ਨਾ ਹੋਵੇ, ਚਾਹੇ ਉਹ ਓ ਬੀ ਸੀ ਹੋਵੇ ਜਾਂ ਨਾ ਹੋਵੇ, ਉਹਨੂੰ ਬੇਨਤੀ ਕਰਨੀ ਹੈ ਕਿ ਇਹੋ ਜਿਹੇ ਹੰਕਾਰੀ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀ ਹਮਾਕਤ ਨਾ ਹੋ ਸਕੇ ਕਿ ਸਾਡੀ ਬਰਾਦਰੀ ਦੇ ਬਾਰੇ ਉਲਟੀ ਸਿੱਧੀ ਗੱਲ ਕਰਨ ਦੀ। ਦੂਜੇ ਪਾਸੇ ਮੈਂ ਸਰਦਾਰ ਕੁਲਤਾਰਨ ਸਿੰਘ ਜੀ ਸੰਧਵਾਂ ਜੀ, ਜੋ ਕਿ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਉਹਨਾਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲ ਬਹੁਤ ਵੱਡੀ ਪਾਵਰ ਹੈ, ਪਾਰਟੀ ਨਾਲ ਗੱਲ ਕਰਕੇ ਇਹਦੀ ਇਮੀਡੀਏਟ ਟਿਕਟ ਕਟਾਈ ਜਾਵੇ ਔਰ ਇਮੀਡੀਏਟ ਇਹਨੂੰ ਮੰਤਰਾਲੇ ਚੋਂ ਬਾਹਰ ਕੱਢਿਆ ਜਾਵੇ। ਜੇ ਤੁਸੀਂ ਕੋਈ ਐਕਸ਼ਨ ਨਹੀਂ ਲੈਂਦੇ, ਮੇਰੇ ਵੀਰ ਜੀ ਸਤਿਕਾਰਯੋਗ ਕੁਲਤਾਰ ਸਿੰਘ ਸੰਧਵਾਂ ਜੀ, ਤੁਸੀਂ ਮੇਰੇ ਛੋਟੇ ਭਰਾ ਹੋ, ਤੁਸੀਂ ਮੈਨੂੰ ਚੰਗੀ ਤਰੀਕੇ ਨਾਲ ਜਾਣਦੇ ਹੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਰਾਮਗੜ੍ਹੀਆ ਭਾਈਚਾਰਾ, ਵਿਸ਼ਵਕਰਮਾ ਸਮਾਜ, ਓ ਬੀ ਸੀ ਭਾਈਚਾਰਾ ਤੇ ਤੁਹਾਨੂੰ ਵੀ ਮਾਫ ਨਹੀਂ ਕਰੇਗਾ ਜੇ ਤੁਸੀਂ ਇਹਦੇ ਅਗੇਂਸਟ ਕੋਈ ਆਵਾਜ਼ ਨਾ ਚੱਕੀ। ਮੈਂ ਇਸ ਗੱਲ ਨੂੰ ਖੁੱਲੇ ਸ਼ਬਦਾਂ ਦੇ ਵਿੱਚ ਕਹਿਣਾ, ਇੱਥੇ ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ ਹੈ। ਇੱਥੇ ਜੋ ਨਿਸ਼ਾਨਾ ਉਹਨੇ ਸਾਡੇ ਤੇ ਸਾਧਿਆ, ਉਹਦਾ ਖੁੱਲਾ ਜਵਾਬ ਸਾਰਿਆਂ ਨੂੰ ਮਿਲ ਕੇ ਦੇਣਾ ਚਾਹੀਦਾ ਚਾਹੀਦਾ। ਮੈਂ ਫਿਰ ਇੱਕ ਵਾਰੀ ਪੂਰੇ ਸੰਸਾਰ 'ਚ ਵਸਦੇ ਹੋਏ ਓਬੀਸੀ ਭਾਈਚਾਰੇ ਨੂੰ ਬੇਨਤੀ ਕਰਦਾ, ਆਪਣੀ ਆਵਾਜ਼ ਬੁਲੰਦ ਕਰੋ ਔਰ ਇਸ ਨਿਖੇਧ ਆਦਮੀ ਦਾ ਉਹ ਹਸ਼ਰ ਕਰੋ ਤਾਂ ਕਿ ਆਉਣ ਵਾਲੇ ਉਹਦੀ ਪੀੜ੍ਹੀਆਂ ਵੀ ਯਾਦ ਰੱਖਣ ਕਿ ਸਾਡੇ ਪਿਓ ਦਾਦੇ ਨੇ ਕੋਈ ਬਕਵਾਸ ਕੀਤੀ ਸੀ ਜਿਹਦਾ ਸਾਨੂੰ ਹਰਜਾਨਾ ਭੁਗਤਣਾ ਪਿਆ। ਬਹੁਤ ਬਹੁਤ ਧੰਨਵਾਦ।